ਕਲਗੀਧਰ ਜਾਣਦੇ ਆ, ਭਾਗਾਂ ਵਾਲਾ ਹੋਊ ਘਰ ਜਿਸ ਘਰ ਦੇ ਵਿੱਚ ਮੇਰੇ ਵੀਰੋ ਅੱਜ ਅਨੰਦਪੁਰ ਸਾਹਿਬ ਤੋਂ ਘੋੜਾ ਜਾਊਗਾ, ਨਹੀਂ ਤੇ ਦੁਨੀਆ ਇੱਥੇ ਘੋੜੇ ਲੈ ਕੇ ਆਉਂਦੀ ਹੈ ਵੀ ਪਾਤਸ਼ਾਹ ਨੂੰ ਚੜਾਵਾ ਚੜਾਈਏ, ਪਰ ਨਹੀਂ, ਸਾਹਮਣੇ ਸਾਹਮਣੇ ਅਣਦਾਣੇ ਵਾਲਾ ਮੈਨੂੰ ਲੱਗਦਾ
ਬੂਟਾ ਛਾ ਗਿਆ, ਬੂਟਾ ਛਾ ਗਿਆ, ਬੂਟਾ ਛਾ ਗਿਆ।
ਛਾ ਗਿਆ, ਛਾ ਗਿਆ, ਛਾ ਗਿਆ ਬੂਟਾ, ਛਾ ਗਿਆ, ਛਾ ਗਿਆ ਬੂਟਾ, ਛਾ ਗਿਆ, ਆ ਗਿਆ ਬੂਟਾ, ਛਾ ਗਿਆ ਬੂਟਾ। ਰਕੇਸ਼ ਬੱਪਰ ਦਾ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ। ਸੁਰਜੀਤ ਸਿੰਘ ਜੀ, ਮੈਚ ਸਿਰੇ ਦਾ, ਹਜੇ ਕੋਈ ਪਤਾ ਨਹੀਂ ਜਿੱਤਣਾ ਕਿਹਨੇ ਹੈ। ਦੁਨੀਆ ਦੇ ਵਿੱਚ ਕਹਿੰਦੇ ਹੁੰਦੇ ਆ ਨਾ, ਹਜੇ ਤੇ ਸਸਪੈਂਸ ਹੈ, ਹਜੇ ਤੇ ਮੇਰੇ ਮਿੱਤਰੋ, ਹਜੇ ਤੇ ਸਸਪੈਂਸ ਹੈ, ਹਜੇ ਕੁਝ ਵੀ ਹੋ ਸਕਦਾ, ਹਜੇ ਤੀਰ ਕਮਾਨ ਚ ਹੈ, ਹਜੇ ਯਾਰ ਮੈਦਾਨ।
ਸਸਪੈਂਸ, ਕੁਝ ਵੀ ਹੋ ਸਕਦਾ ਅਜੇ ਤੇ ਤੀਰ ਕਮਾਨ ਚ ਹੈ। ਸਾਢੇ ਉਨਤਾਲੀ ਤੇ ਚਾਲੀ ਸਕੋਰ ਕਹਿੰਦੇ, ਸਾਢੇ ਉਨਤਾਲੀ ਤੇ ਚਾਲੀ, ਅੱਧੇ ਪੈਰ ਤੇ ਮੈਚ ਚੱਲ ਰਿਹਾ ਹੈ, ਅੱਧੇ ਪੈਰ ਤੇ ਮੈਚ ਚੱਲਦਾ ਹੈ। ਅੱਜ ਪਤਾ ਚੱਲਦਾ ਹੈ ਵੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਚੱਲਦੀ ਹੈ। ਅੱਜ ਪਤਾ ਲੱਗਦਾ ਹੈ ਵੀ ਸਤਾਈ ਲੱਖ ਵਾਲਾ ਮੈਚ ਚੱਲ ਰਿਹਾ ਹੈ। ਆਹ ਸਤਾਈ ਲੱਖ ਵਾਲਾ ਮੈਚ ਖੇਡਿਆ ਜਾ ਰਿਹਾ ਹੈ। ਜੇ ਆਹ ਜੱਫਾ ਲੱਗ ਗਿਆ ਫਿਰ ਮੁੰਡੇ ਕਹਿੰਦੇ ਆਹ ਬਾਪਰੀ ਅੱਗੇ ਹੋ ਜਾਣਗੇ। ਪਰ ਹੁਣ ਵੇਖਦੇ ਆ ਨਜ਼ਾਰਾ ਕਿਹੋ ਜਿਹਾ, ਆਹ ਨਜ਼ਾਰਾ ਕਿਹੋ ਜਿਹਾ। ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ, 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 ਤਾੜੀਆਂ।
ਬਾਪਰੀਆ ਤੇ ਰਵੀ, ਰਵੀ ਤੇ ਬਾਪਰੀਆ, ਰਵੀ ਤੇ ਬਾਪਰੀਆ, ਰਵੀ ਤੇ ਬਾਪਰੀਆ, ਰਵੀ ਤੇ ਬਾਪਰੀਆ, ਹੁਸ਼ਿਆਰਾ।
ਸਿਰਾ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ,
ਆਹ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ,
ਕਿ ਕਰਤਾ ਕਹਿਰ ਚੋਬਰਾਂ ਨੇ।
ਜੋ ਫੌਜ ਕਿਲੇ ਨੂੰ ਢਾਉਂਦੀ
ਆਓ ਗੱਲ ਰਾਜੇ ਖੇਲੇ ਦੀ।
ਸਿੱਧੀ ਧੂ ਕਾਲਜੇ ਪਾਉਂਦੀ ਜੱਫਾ, ਕਹਿੰਦੇ ਧੂ ਕਾਲਜੇ ਪਾ ਗਿਆ ਹੁਸ਼ਿਆਰੇ ਬਾਪਰ ਦਾ, ਹੁਸ਼ਿਆਰੇ ਬਾਪਰ ਦਾ ਜੱਫਾ ਧੂ ਕਾਲਜੇ ਪਾ ਗਿਆ। ਆ ਛੰਨਾ ਵਾਲਾ ਭੂਰੀ ਰੇਡ ਤੇ ਆ ਗਿਆ।
ਪੁਆਇੰਟ ਚਾਲੀ ਦੇ ਸਾਢੇ ਚਾਲੀ।
ਚਾਲੀ ਸਾਢੇ ਚਾਲੀ ਦੀ ਟੱਕਰ ਹੈ, ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਫਾਈਨਲ ਹੈ। ਸਾਢੇ ਅੱਠ ਲੱਖ ਤੇ ਸਾਢੇ ਛੇ ਲੱਖ ਦਾ ਮੈਚ।
ਛਾਲਾ ਛਾਲਾ, ਆਓ ਛਾਲਾ ਭਾਈ, ਗਰਾਊਂਡ ਗਰਾਊਂਡ ਏਦਾਂ ਵਿੱਚ ਨਾ ਜਾਓ ਪਲੀਜ਼।
ਯਾਰ ਪਲੀਜ਼ ਬੇਨਤੀ ਆ, ਆ ਕੰਮ ਨਾ ਕਰੋ, ਗਰਾਊਂਡ ਕਲੀਅਰ ਕਰੋ, ਕਬੱਡੀ ਹੋ ਲੈਣ ਦਿਓ, ਸਾਰਿਆਂ ਦਾ ਸਤਿਕਾਰ ਵੱਡਾ। ਲਓ ਇੱਕ ਪਾਸੇ ਹੁਸ਼ਿਆਰਾ ਫੇਰ, ਹੁਸ਼ਿਆਰਾ ਫੇਰ, ਹੁਸ਼ਿਆਰਾ ਫੇਰ ਤੇ ਨੰਬਰ ਪਹਿਲਵਾਨ ਗੱਦੋ ਵਾਲੀਆ, ਪਹਿਲਵਾਨ ਗੱਦੋ ਵਾਲੀਆ,
ਹੁਸ਼ਿਆਰ ਹੁਸ਼ਿਆਰ, ਫੇਰ ਨੰਬਰ ਪਹਿਲਵਾਨ ਗੱਦੋ ਵਾਲੀ, ਗੱਦੋ ਵਾਲੀ, ਗੱਦੋ ਵਾਲੀ ਆ, ਗੱਦੋ ਵਾਲੀਆ ਵੀ ਸਿਰ ਆਇਓ। ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਜੋਸ਼ ਚ ਆ ਕੇ ਕੋਈ ਵੀ ਵੀਰ ਗਰਾਊਂਡ ਦੇ ਵਿੱਚ ਨਾ ਆਵੇ। ਮਾਣਕ ਪਰਿਵਾਰ ਦਾ ਗਹਿ ਗੜਮਾ ਧੰਨਵਾਦ ਹੈ, ਸੁਰਿੰਦਰ ਮਾਣਕ, ਰਾਜਵੀਰ ਮਾਣਕ। ਆਓ ਰਕੇਸ਼ ਬਾਪਰੀਆ ਉੱਠਦਾ ਜਾਂਦਾ ਹੈ।
ਬਾਪਰੀਆ ਆਹ ਕਮਾਲ ਕਰ ਗਿਆ ਬਾਪਰੀਆ, ਬਾਪਰੀਆ ਕਮਾਲ ਕਰਦਾ ਹੋਇਆ।
ਇਕਤਾਲੀ।
ਸਿਰੇ ਦਾ ਮੈਚ ਹੋ ਗਿਆ ਮੇਰੇ ਵੀਰੋ, ਯਾਦਗਾਰੀ ਮੈਚ। ਯਾਰ ਆਹ ਕੰਮ ਨਾ ਕਰੋ, ਮੇਰੀ ਹੱਥ ਬੰਨ ਕੇ ਬੇਨਤੀ ਭਰਾਵਾਂ ਨੂੰ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਮੇਰੇ ਮਿੱਤਰੋ, ਇੱਕ ਪਾਸੇ ਬੂਟਾ ਕਰਦਾ ਕੋਸ਼ਿਸ਼ ਇੰਦੂ, ਰੁੜਕੇ ਵਾਲਾ ਇੰਦੂ ਨੌਜਵਾਨ।
ਰੁੜ ਕੇ ਤੇ ਆ ਤੇ ਗੱਲ ਤੁਰ ਪਈ ਵੀ ਮਾਨਾ ਰੁਮੀ ਵਾਲਾ ਇੰਦਰਜੀਤ ਤੇ ਨਾਲ ਨਵੀਂ ਗਿੱਲ ਵਰਗੇ, ਉਹ ਕਹਿੰਦੇ ਜੌਂਡੀਅਰਾਂ ਦੇ ਸਪਾਂਸਰ ਬਣ ਗਏ। ਆਓ ਵੇਖਦੇ ਗੁਰਦੀਪ ਭੂਰੀ ਛੰਨਾ ਵਾਲਾ ਟੱਚ ਮਾਰਿਆ ਐਨ ਆਤਮ ਵਿਸ਼ਵਾਸ ਦੇ ਨਾਲ। ਆਓ ਭੰਗੜੇ ਪਾਉਂਦਾ ਬਾਈ ਬਾਹਰਲੇ ਪਾਸੇ ਵੀਰੇ, ਬਾਹਰਲੇ ਪਾਸੇ ਵੀਰੇ, ਫਿਰ ਬਾਉਂਸਰ ਕੱਢਣਗੇ ਯਾਰ, ਕੋਈ ਵਧੀਆ ਲੱਗੋ। ਬਾਉਂਸਰ ਵੀਰਾਂ ਨੂੰ ਬੇਨਤੀ ਹੈ ਵੀ ਥੋੜੀ ਜਿਹੀ ਸਖਤੀ ਕਰ ਦਿਓ। ਤੁਹਾਡਾ ਧੰਨਵਾਦ।
ਬੋਲੇ ਸੋ ਨਿਹਾਲ।
ਸੋ ਰੇਡ ਪਾਉਣੀ ਮੈਦਾਨ ਦੇ ਵਿੱਚ ਫੇਰ ਤਿਆਰ ਹੈ ਗੱਦੋ ਵਾਲੀਆ ਭਲਵਾਨ, ਅੱਜ ਬੇਰਿਆ ਫਿਰਦਾ ਹੈ। ਇਹ ਵੀ ਨੌਜਵਾਨ ਬੁਲਟ ਜਿੱਤਣ ਨੂੰ ਫਿਰਦਾ ਹੈ, ਪਰ ਬੁਲਟ ਕਿਹਨੇ ਜਿੱਤਣਾ ਹੈ, ਗੱਲ ਸਮੇਂ ਦੀ ਹੋਣੀ ਹੈ। ਆਓ ਅੰਨਦਾਣੇ ਵਾਲਾ ਬੂਟਾ ਇੱਕ ਜ਼ੋਰ ਦੇ ਨਾਲ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਬੱਲੇ ਬੱਲੇ ਹੋ ਗਈ ਮਿੱਤਰੋ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਕਬੱਡੀ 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 ਕਬੱਡੀ। ਬਾਈ ਬਾਹਰਲੇ ਪਾਸੇ ਯਾਰ, ਬਾਹਰਲੇ ਪਾਸੇ ਯਾਰ, ਪਲੀਜ਼ ਬੇਨਤੀ ਮੰਨੋ, ਬਾਹਰਲੇ ਪਾਸੇ। ਸਿਰਾ ਲੱਗ ਗਿਆ,
ਆਹ ਬੂਟਾ ਅਣਦਾਣੇ ਵਾਲਾ, ਆਹ ਬੂਟਾ ਅਣਦਾਣੇ ਵਾਲਾ ਹੈ।
ਜੱਫਾ ਲੱਗ ਗਿਆ
ਪਲੀਜ਼ ਯਾਰ, ਏਦਾਂ ਚੰਗਾ ਨਹੀਂ ਲੱਗਦਾ। ਸਾਰੇ ਭਰਾ ਤੁਸੀਂ ਸਾਡੇ ਮਹਿਮਾਨ ਹੋ, ਤੁਸੀਂ ਇੱਕ ਸੰਗਤ ਦੇ ਰੂਪ ਦੇ ਵਿੱਚ ਆਏ ਹੋ, ਤੁਸੀਂ ਇੱਕ ਸੰਗਤ ਦੇ ਰੂਪ ਦੇ ਵਿੱਚ ਆਏ ਹੋ ਤੇ ਆਪਾਂ
ਪਾ ਰਿਹਾ ਤੇ ਚਾਰ ਜਾਫੀ ਸਾਹਮਣੇ। ਪੰਡੋਰੀ ਵਾਲਾ ਤਿਆਰ ਹੈ ਨੌਜਵਾਨ, ਸੋਹਣ ਚੱਕ ਸਾਬੂ ਦਾ ਤਿਆਰ ਹੈ। ਦੇਖਦੇ ਵੀ ਪੰਡੋਰੀ ਵਾਲਾ, ਆ ਪੰਡੋਰੀ ਵਾਲਾ ਪੈਂਦਾ ਮਾਰਦਾ ਪੁੱਛ ਉਖੜ ਦੇ ਪੈਰ, ਲੱਗਿਆ ਹੋਇਆ ਜ਼ੋਰ, ਆ ਬਾਪਰੀਆ ਉੱਡਦਾ ਜਾਂਦਾ ਹੈ।
ਨੱਚਦਾ ਟੱਪਦਾ ਜਾਂਦਾ ਏ ਬਾਪਰ ਦਾ ਰਕੇਸ਼ ਵੀ ਨੱਚਦਾ ਟੱਪਦਾ ਜਾਂਦਾ ਏ ਬਾਪਰ ਦਾ।
ਗਰਾਊਂਡ ਖਾਲੀ ਕਰ ਦਿਓ ਯਾਰ,
ਯਾਰ ਇਹ ਕਿਹੜੀ ਗੱਲ ਹੋਈ? ਪਲੀਜ਼।
ਇੱਕ ਇੱਕ ਰੇਡ ਤੋਂ ਬੰਦ ਕਰ ਦਿੰਦੇ, ਪਰ ਕਿਉਂਕਿ ਜ਼ਰੂਰਤ ਹੈ ਵੀ ਮੈਚ ਪੂਰਾ ਸਮਾਂ ਹੋਵੇ, ਚੈਂਪੀਅਨਸ਼ਿਪ ਚੱਲਦੀ ਹੈ। ਔਰ ਰੁੜਕੇ ਵਾਲਾ ਇੰਦੂ ਮੁੰਡਾ ਰੱਜ ਕੇ ਸੁਨੱਖਾ, ਔਰ ਰੱਜ ਕੇ ਸੁਨੱਖਾ, ਐਨ ਕਹਿੰਦੇ ਲਾਡਾ ਮਾਪਿਆਂ ਨੇ ਲਾਡਾ ਨਾਲ ਪਾਲਿਆ ਹੋਇਆ ਗੱਭਰੂ ਰੇਡ ਪਾ ਰਿਹਾ, ਪਰ ਵੇਖਦਾ ਵੀ ਬੂਟਾ ਅੰਨਦਾਣੇ ਵਾਲਾ ਅੱਜ ਛਾਇਆ ਹੋਇਆ ਹੈ। ਆਹ ਬੂਟਾ ਕਹਿੰਦੇ ਛਾਇਆ ਹੋਇਆ ਹੈ, ਲੱਗਿਆ ਹੋਇਆ ਜ਼ੋਰ ਹੈ। ਆਹ ਕਬੱਡੀ ਕਬੱਡੀ ਦਾ ਲਾਭ ਛੜਿਆ ਹੋਇਆ ਹੈ, ਕਬੱਡੀ ਕਬੱਡੀ ਦਾ ਲਾਭ ਛੜਿਆ ਹੋਇਆ ਹੈ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਹੈ, ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਹੈ। ਅੰਨਦਾਣੇ ਵਾਲਾ
ਆਹ ਬੂਟਾ ਹੈ, ਆਹ ਬੂਟਾ ਅਣਦਾਣਾ ਹੈ, ਸਿਰੇ ਦਾ ਮੈਚ ਹੋ ਨਿਬੜਿਆ। ਬੇਨਤੀ ਹੈ ਯਾਰ ਪਲੀਜ਼।
ਨਹੀਂ, ਮੈਚ ਹਾਲੇ ਸਮਾਪਤ ਨਹੀਂ ਹੋਇਆ, ਹਾਲੇ ਤੇ ਤਿੰਨ ਰੇਡਾਂ ਮਿਲਾਂ ਦੀ ਬਾਕੀ ਹੈ, ਜੇ ਦੋ ਮਿੰਟ 'ਚ ਇੱਕ ਰੇਡ ਪਈ ਹੈ ਬਾਕੀ ਹੈ। ਆਹ ਗੁਰਦੀਪ ਭੂਰੀ ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ, ਛੰਨਾ ਵਾਲਾ ਰੇਡ ਪਾ ਰਿਹਾ ਹੈ। ਆਹ ਗੁਰਦੀਪ ਭੂਰੀ ਛੰਨਾ ਵਾਲਾ, ਪਰ ਸੋੜ ਪੁੱਠੀ ਮਾਰੀ ਹੈ। ਇੱਕ ਰੇਡ ਹੋਰ ਪਾ ਲੈਣ ਦਿਓ, ਇੱਕ ਰੇਡ ਹੋਰ ਪਾ ਲੈਣ ਦਿਓ, ਤੇ ਹੁਣ ਇੱਕ ਰੇਡ ਹੋਰ ਪਾ ਲੈਣ ਦਿਓ।
ਲਾ
ਵੀ ਜਿਹੜੀ ਹੋਲਾ ਮਹੱਲਾ ਸਰਕਲ ਚੈਂਪੀਅਨਸ਼ਿਪ ਦੀ ਇਸ ਫਾਈਨਲ ਦੀ ਲਾਸਟ ਰੇਡ ਪਾਉਣ ਲਈ ਨੌਜਵਾਨ ਮੈਦਾਨ ਦੇ ਵਿੱਚ ਐਨ ਵਧਿਆ ਹੋਇਆ ਹੈ ਤੇ ਚਾਰ ਗੱਭਰੂਆਂ ਦੇ ਵਿੱਚੋਂ ਆਹ ਹੁਸ਼ਿਆਰਾ ਬੌਪਰੀਆ ਇੱਕ ਜ਼ੋਰ ਦੇ ਨਾਲ। ਆਹ ਭਾ ਓਏ ਹੁਸ਼ਿਆਰਿਆ, ਭਾ ਓਏ ਬੌਪਰ ਵਾਲਿਆ, ਭਾ ਓਏ ਬੌਪਰ ਵਾਲਿਆ। ਦੁਨੀਆ ਨੱਚਣ ਲੱਗੀ, ਦੁਨੀਆ ਰੰਗ ਛੱਡ ਰਹੀ ਹੈ। ਇਹ ਕੁਦਰਤ ਦੇ ਰੰਗ ਹੈ, ਇਹ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਹੈ, ਇਹ ਕੁਦਰਤ ਦੇ ਰੰਗ ਹੈ, ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਉੱਨੀ ਕਬੱਡੀਆਂ ਪਾ ਕੇ ਅਠਾਰਾਂ ਅੰਕ ਪ੍ਰਾਪਤ ਕਰੇ ਨੇ। ਅੱਜ ਦੀ ਚੈਂਪੀਅਨਸ਼ਿਪ ਦਾ ਬੈਸਟ ਧਾਵੀ ਭੂਰੀ ਛੰਨਾ। ਬਹੁਤ ਬਹੁਤ ਮੁਬਾਰਕਬਾਦ ਇਸ ਨੌਜਵਾਨ ਨੂੰ, ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਹੁਸ਼ਿਆਰੇ ਦੇ ਸਤਾਰਾਂ ਟੱਚ, ਛੇ ਜੱਫੇ ਨੇ। ਬੂਟੇ ਅੰਨਦਾਣੇ ਦੇ ਚੌਦਾਂ ਟੱਚ ਨੇ, ਛੇ ਜੱਫੇ ਨੇ। ਇਸ ਕਰਕੇ ਬੂਟਾ ਅੰਨਦਾਣਾ ਜਿਹੜਾ ਉਹ ਅੱਜ ਦੀ ਚੈਂਪੀਅਨਸ਼ਿਪ ਦਾ ਬੈਸਟ ਬਣਿਆ। ਬੁਲਟ ਮੋਟਰਸਾਈਕਲ ਜਿੱਤੇ ਨੇ। ਦੋਨੋਂ ਨੌਜਵਾਨਾਂ ਨੂੰ ਲੱਖ ਲੱਖ ਮੁਬਾਰਕਬਾਦ, ਲੱਖ ਲੱਖ ਮੁਬਾਰਕਬਾਦ। ਘੋੜੇ ਵਾਲਾ ਜਿਹੜਾ ਬੈਸਟ ਬਣੂਗਾ ਸਾਰੇ ਟੂਰਨਾਮੈਂਟ ਦਾ, ਜੋ ਵੀ ਪ੍ਰਬੰਧਕ ਕਮੇਟੀ ਡਿਕਲੇਅਰ ਕਰੇਗੀ, ਉਹ ਤੁਹਾਡੇ ਤੱਕ ਸੂਚਨਾ ਆਪਾਂ ਪੁੱਜਦੀ ਕਰਾਂਗੇ।
ਬਹੁਤ ਖੁਸ਼ੀ ਦੀ ਗੱਲ ਆ ਵੀ ਅੱਜ ਦੇ ਇਸ ਚੈਂਪੀਅਨਸ਼ਿਪ ਦਾ ਜਿਹੜਾ ਮੋਸਟ ਵੈਲਿਊਏਬਲ ਪਲੇਅਰ ਹੈ, ਉਹ ਨੌਜਵਾਨ ਹੈ ਗੱਦੋਵਾਲੀਆ ਭਲਵਾਨ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਗੱਦੋਵਾਲੀਆ ਭਲਵਾਨ ਨੂੰ ਜਿਹੜਾ ਹੈ ਉਹ ਘੋੜਾ ਦਿੱਤਾ ਜਾ ਰਿਹਾ ਸੱਤ ਲੱਖ ਰੁਪਏ ਦਾ, ਸੱਤ ਲੱਖ ਰੁਪਏ ਦਾ ਘੋੜਾ।